ਕੋਈ ਹੈਗਾ ਭਾਜੀ?
ਹੈਲੋ ਭਾਜੀ, ਇੱਥੇ ਕੀ ਕਰਦੇ ਸੀਗੇ?
ਮੇਰੀ ਦੁਕਾਨ ਆ, ਮੇਰਾ ਸਮਾਨ ਆ, ਮੈਂ ਜੋ ਮਰਜ਼ੀ ਕਰਾਂ ਵੀਰੇ, ਤੁਸੀਂ ਕੀ ਲੈਣਾ?
ਤੁਹਾਨੂੰ ਕੀ ਆ, ਅਸੀਂ ਜੋ ਮਰਜ਼ੀ ਕਰੀਏ।
ਓਏ ਵੀਰੇ, ਮੇਰੀ ਦੁਕਾਨ ਆ, ਅਸੀਂ ਜੋ ਮਰਜ਼ੀ ਕਰੀਏ। ਨਹੀਂ,
ਉਹ ਹਾਂ, ਇਹਨਾਂ ਦੀ ਦੁਕਾਨ ਆ। ਹਾਂਜੀ ਹਾਂਜੀ ਭਾਈ, ਤੁਹਾਡੀ ਦੁਕਾਨ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡੀ ਦੁਕਾਨ ਆ।
ਹਾਂ, ਸਤਿ ਸ੍ਰੀ ਅਕਾਲ ਭਾਜੀ। ਤੁਸੀਂ ਗਾਹਕ ਹੋ ਦੋਨੋਂ?
ਹਾਂਜੀ।
ਨਹੀਂ, ਕਸਟਮਰ ਆ ਜੀ।
ਕਸਟਮਰ ਹੋ? ਅੱਛਾ, ਅੰਗਰੇਜ਼ੀ ਸਮਾਨ ਲੈਣਾ ਕੋਈ ਕਿ ਪੰਜਾਬੀ?
ਹਾਂਜੀ ਹਾਂਜੀ।
ਨਹੀਂ, ਪੰਜਾਬੀ ਲੈ, ਪੰਜਾਬੀ ਵਾਲਾ ਸਮਾਨ ਲੈਣਾ।
ਵੀਰੇ, ਸਾਡਾ ਨਾ ਬ੍ਰਾਂਡ ਆ ਜੇਪੀ ਪੰਜਾਬੀ, ਉਹਤੇ ਪੰਜਾਬੀ ਕਲਚਰ ਸਾਰੀਆਂ ਟੀ-ਸ਼ਰਟਾਂ ਮਿਲਦੀਆਂ ਨੇ।
ਪਰ ਉਹ ਉਹ ਬੋਰਡ ਪੜ੍ਹ ਕੇ ਅਸੀਂ ਤਾਂ ਹੀ ਆਏ ਹਾਂ ਅੰਦਰ।
Thank you
ਤੇ ਭਾਜੀ ਆਪਣਾ ਏਸੀ ਤੇਜ਼ ਕੀਤਾ ਹੋਇਆ ਨਾ, ਚਲੋ ਵਧੀਆ ਗੱਲ ਆ ਜੀ ਇਹ।
ਭਾਜੀ।
ਅਠਾਰਾਂ ਦੇ ਕੱਲ
ਅੱਜ ਕੱਲ ਕਿੱਥੇ ਸਰਦਾ ਜੀ ਏਸੀ ਬਿਨਾਂ, ਗਰਮੀ ਪਤਾ ਕਿੰਨੀ ਆ ਜੀ।
ਨਹੀਂ ਸਰਦਾ, ਨਹੀਂ ਸਰਦਾ।
ਹਾਂਜੀ ਹਾਂਜੀ, ਉਹ ਬੜੂੰਦੀ ਵਾਲੀ ਭੂਆ ਨਹੀਂ ਹੈਗੀ ਬੀਤੋ, ਉਹ ਗਰਮ ਗਰਮੀ ਨਾਲ ਭਰਾਵਾ ਬਿਮਾਰ ਹੋ ਗਈ।
ਅਸੀਂ ਵੀ ਇੰਨੀ ਗਰਮੀ 'ਚ। ਹਾਂ,
ਹਾਏ,
ਉਹ ਖੋਤੇ ਡਾਕਟਰ ਕੋਲ ਲੈ ਕੇ ਗਏ, ਉਹਨੇ ਡ੍ਰਿਪ ਲਾਤੀ, ਚੌਂਤੀ ਸੌ
ਖੋਤੇ ਦੇ
ਖੋਤਾ ਡਾਕਟਰ।
ਰੁਪਏ ਲੱਗਿਆ।
ਖੋਤੇ ਦੇ
ਨਹੀਂ, ਉਹ ਨਾ ਡਾਕਟਰ ਦਾ ਨਾਮ ਖੋਤਾ ਵਾ, ਬੀਤੋ ਭੂਆ ਦੇ ਲਾਤੀ, ਉਹ ਉਹਦੇ ਨਾ ਟੀਕੇ ਲੱਗੇ ਨੇ ਠੰਡੇ।
ਠੰਡੇ ਫ੍ਰਿਜ ਚੋਂ ਕੱਢ ਕੇ ਲਾਏ ਹੋਣੇ।
ਹਾਂ, ਲੈਮਨ ਦੇ ਟੀਕੇ ਲੱਗੇ ਨੇ।
ਇੱਕ ਮਿੰਟ ਭਾਈ, ਮੇਰੀ ਗੱਲ ਸੁਣੋ, ਉਹ ਉਹ ਤਾਂ ਇਨਸਾਨ ਨੇ, ਉਹਨਾਂ ਨੂੰ ਜਾਨਵਰ ਆ, ਡਾਕਟਰ ਕੋਲ ਕਿਉਂ ਲੱਗ ਗਏ ਆ?
ਉਹਦਾ ਨਾਮ ਖੋਤਾ ਵਾ, ਉਦਾਂ ਉਹਨੇ ਐਮਬੀਬੀਐਸ ਬੰਦੇ ਵਾਲੀ ਕੀਤੀ ਹੋਈ ਆ।
ਜਿਹੜੇ ਠੰਡੇ ਟੀਕੇ ਲਾਏ, ਗੂੰਦ ਕਤੀਰਾ ਭਰ ਕੇ ਲਾਏ ਆ।
ਨਹੀਂ ਨਹੀਂ, ਲੈਮਨ ਵਾਲੇ ਵੀਰੇ।
ਓਏ ਯਾਰ, ਇੱਧਰ ਉੱਧਰ ਦੀ ਗੱਲਾਂ ਨਾ ਕਰੋ ਵੀਰੇ, ਮੇਰੀ ਗੱਲ ਸੁਣੋ, ਇੰਨੀ ਗਰਮੀ 'ਚੋਂ ਅਸੀਂ ਆਏ ਹਾਂ, ਠੀਕ ਹੈ, ਆਪਾਂ ਟੀ-ਸ਼ਰਟਾਂ ਲੈਣੀਆਂ ਨੇ, ਤੁਸੀਂ ਸਾਨੂੰ ਨਾ ਪੰਜਾਬੀ ਵਰਡਿੰਗ ਵਾਲੀਆਂ ਘੈਂਟ ਘੈਂਟ ਟੀ-ਸ਼ਰਟਾਂ ਵਿਖਾ ਦਿਓ, ਠੀਕ ਹੈ, ਤੇ ਇੱਕ ਠੰਡਾ ਜਿਹਾ ਪਾਣੀ ਵੀ ਪਿਆ ਦਿਓ ਸਾਨੂੰ।
ਹਾਂਜੀ ਵੀਰੇ, ਆਏ ਆ ਜੀ, ਲੈਣੀਆਂ ਨੇ, ਦਿਖਾ ਦਿਓ।
ਮੈਂ ਤਾਂ ਕਹਿੰਦਾ
ਉਹ ਛਬੀਲ ਪਈ ਆ ਉਹ
ਨਹੀਂ ਵੀਰੇ, ਉਹ ਕਲੀਨਰ ਆ, ਪੀਣਾ?
ਆ ਇਹਨਾਂ ਨੂੰ ਦੇ ਦਿਓ
ਪਾਣੀ ਪੀਣਾ ਤੁਸੀਂ?
ਪਾਣੀ ਪੀਣਾ।
ਪਾਣੀ, ਠੰਡਾ ਪਾਣੀ ਦੇ ਦਿਓ, ਪਤਾ ਠੰਡਕ ਮਿਲ ਜੂਗੀ।
ਪਾਣੀ। ਵਰਮਾ ਜੀ।
ਪਰ ਵਰਮਾਲਾ ਜੀ ਕੌਣ ਨੇ?
ਨਹੀਂ ਨਹੀਂ, ਸਾਡੇ ਵਰਮਾ ਜੀ ਨੇ ਜੀ ਉਹ।
ਅੱਛਾ, ਮੈਂ ਕਿਤੇ ਕਹਿੰਦੇ ਵਰਮਾਲਾ ਜੀ।
ਆਹ ਏਸੀ ਬਹੁਤ ਵਧੀਆ ਜੀ,
ਲੁਧਿਆਣੇ ਲਿਆਂਦਾ ਭਾਜੀ ਬਜਾਜ ਦੇ ਕਾਰਡ ਤੇ, ਸੌ ਰੁਪਏ ਬਚਦਾ ਕਹਿੰਦੇ।
ਸਾਡੇ ਕੋਲ ਵੀ ਬਜਾਜ ਦਾ ਮੋਟਰਸਾਈਕਲ ਆ, ਘੜੀਸਾ ਜਿਹਾ ਹੈਗਾ, ਸੌ ਰੁਪਏ ਤੇਲ ਪਾ ਕੇ ਚਲਾਉਂਦੇ ਹਾਂ ਉਹਨੂੰ ਅਸੀਂ।
ਪੂਰਾ ਲੁਧਿਆਣਾ ਘੁੰਮ ਲਈਦਾ ਸੀ।
ਐਵਰੇਜ, ਹਾਂ, ਐਵਰੇਜ ਵਧੀਆ ਨਾ ਉਹਦੀ।
ਹਾਂ,
ਬਹੁਤ ਵਧੀਆ
ਵਧੀਆ ਬੰਦੇ ਆ ਯਾਰ ਭਾਈ।
ਵਧੀਆ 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 ਐਵਰੇਜ।
ਵਰਮਾ ਜੀ ਪਾਣੀ।
ਪਾਣੀ ਨਹੀਂ
ਪਾਣੀ ਨਹੀਂ ਆਇਆ ਹਲੇ ਤੱਕ।
ਵਰਮਾ ਜੀ ਆ ਗਏ ਭਾਜੀ, ਪਾਣੀ ਨਾਲ ਹੀ ਆਊਗਾ ਜੀ।
ਆਇਆ ਵਰਮਾ ਜੀ, ਠੰਡਾ
ਪਾਣੀ ਗਿੱਲਾ ਹੈ ਭਾਜੀ।
ਹਾਂ, ਪਾਣੀ ਗਿੱਲਾ ਭਾਈ।
ਪਾਣੀ ਗਿੱਲਾ।
ਉਹ ਭਾਜੀ, ਪਾਣੀ ਗਿੱਲਾ ਹੀ ਹੁੰਦਾ।
ਫਿਰ ਦੋ ਮਿੰਟ ਰੱਖ ਧੁੱਪੇ ਰੱਖ ਦੋ, ਕੋਈ ਗੱਲ ਨਹੀਂ, ਬਾਅਦ ਚ ਪੀ ਲਾਂਗੇ।
ਨਹੀਂ ਨਹੀਂ, ਪੀ ਲਓ ਭਾਜੀ, ਪੀ ਲਓ।
ਠੀਕ ਹੈ ਜੀ।
ਭਾਪ ਪੀ ਲੈਣੇ ਇਹਦੀ।
ਹਾਂਜੀ, ਪੀ ਲਓ। ਦੇਖੋ ਭਾਜੀ, ਤੁਸੀਂ ਟੀ-ਸ਼ਰਟਾਂ ਲੈਣ ਆਏ ਹੋ
M size, don't waste my time.
Show us M size T-shirts, thank you.
ਯਾ
ਭਾਈ? ਇੰਗਲੈਂਡ ਤੋਂ ਤੁਸੀਂ?
ਨਹੀਂ
ਹਾਂ, ਨਾਗਾਲੈਂਡ ਤੋਂ
ਨਾਗਾਲੈਂਡ ਤੋਂ ਆ ਜੀ।
ਨਹੀਂ, ਸ਼ਿਮਲੇਸ਼ੀਆ ਤੋਂ ਆਏ।
ਭਾਈ ਆਏ ਸੀਗੇ, ਖਾਲੀ ਹੱਥ ਆ ਕੇ ਸੰਤਰੇ ਲੈ ਆਂਦੇ। ਉੱਥੇ ਨਾਗਾਲੈਂਡ ਸੰਤਰੇ ਬਹੁਤ ਫੇਮਸ ਹੈਗੇ।
ਉਹ ਨਾਗਪੁਰ ਕਹਿੰਦੇ ਭਾਈ ਸ਼ਾਇਦ ਉਹਨੂੰ, ਜਿੱਥੇ ਤੁਸੀਂ ਸੋਚਦੇ ਪਏ ਹੋ।
ਅੱਛਾ, ਨਾਗਾਲੈਂਡ ਖਰਬੂਜੇ ਲਿਆਂਦੇ ਫਿਰ।
ਬਰਖੂਜੇ ਨਹੀਂ ਹੈਗੇ ਉੱਥੇ।
ਬਰਖੂਜਾ ਕੀ ਹੁੰਦਾ?
ਉਹ ਖਰਬੂਜੇ ਦੀ ਆਈਟਮ ਹੁੰਦੀ। ਉਹ ਯਾਰ, ਇਹ ਬੰਦਾ ਤੇਰੇ ਨਾਲ ਆਇਆ
ਖਰਬੂਜਾ ਜੁੜਿਆ ਹੁੰਦਾ, ਕੱਟਿਆ ਹੋਇਆ ਬਰਖੂਜਾ ਹੁੰਦਾ।
ਫਿਰ? ਬਾਈ ਯਾਰ, ਤੁਸੀਂ ਲੈਣ ਕੀ ਆਏ ਹੋ?
ਅਰੇ ਯਾਰ ਵੀਰੇ, ਮੇਰੀ ਗੱਲ ਸੁਣੋ, ਗਰਮੀ ਦੇ ਦਿਨ ਨੇ, ਆਪਾਂ ਟੀ-ਸ਼ਰਟਾਂ ਲੈਣੀਆਂ ਨੇ ਤੁਹਾਡੇ ਕੋਲੋਂ ਪੰਜਾਬੀ ਵਰਡਿੰਗ ਵਾਲੀਆਂ।
ਦਿਮਾਗ ਖਾ ਸੁਣ ਰਿਹਾ। ਨਵੀਆਂ ਦਿਨ ਨੇ, ਟੀ-ਸ਼ਰਟਾਂ ਲੈਣੀਆਂ ਨੇ। ਟੀ-ਸ਼ਰਟਾਂ ਭਾਜੀ ਪਤਾ ਕੀ ਆ, ਤਿੰਨ ਦੁਕਾਨਾਂ ਛੱਡ ਕੇ ਨਾ, ਉਹ ਸੱਚ ਸਾਲਾ ਮੇਰਾ ਵੀ ਕੰਮ ਆਪਣਾ ਆਪਣਾ ਇੱਥੋਂ ਮਿਲਣਗੇ, ਤਿੰਨ ਦੁਕਾਨਾਂ ਛੱਡ ਕੇ ਤਾਂ ਚਾਹ ਵਾਲਾ ਭਾਜੀ।
ਆਪਾਂ ਜੀ ਤੁਹਾਡਾ
ਜੇ ਤੁਸੀਂ ਕਹੋ ਤਾਂ ਚਾਹ ਤੁਸੀਂ ਪੀ ਕੇ ਆਏ ਹੋ ਨਾ।
ਜੇ ਪੀ
ਨਹੀਂ ਨਹੀਂ ਨਹੀਂ,
ਪੀ ਕੇ ਆਇਓ ਨਾ?
ਨਹੀਂ ਨਹੀਂ ਭਾਈ, ਸਹੀ ਗੱਲ, ਤਾਂ ਹੀ ਤਾਂ ਤੁਹਾਡੇ ਤੋਂ ਮੈਂ ਠੰਡਾ ਪਾਣੀ ਮੰਗਿਆ ਸੀਗਾ ਜੀ।
ਪੀਣੀ ਨਹੀਂ ਚਾਹੀਦੀ, ਗਰਮੀ ਬਹੁਤ ਆ ਭਾਜੀ। ਪੀਓ ਪੀਓ ਭਾਜੀ, ਪਾਣੀ ਪੀਓ। ਟੀ-ਸ਼ਰਟ ਕਿੰਨੀਆਂ ਕੁ ਦਿਖਾ ਦਾਂ ਭਾਜੀ ਮੈਂ?
ਹੂੰ
ਮਤਲਬ ਐਮ ਸਾਈਜ਼।
ਦਿਖਾ ਪੈਸੇ ਦੀ ਪਰਵਾਹ ਨਹੀਂ ਕਰਨੀ ਤੁਸੀਂ, ਦਿਖਾ ਦਿਓ ਜਿੰਨੀਆਂ ਐਮ ਸਾਈਜ਼ ਦੀਆਂ।
ਜਿੰਨੇ ਹੈਗੀਆਂ ਦਿਖਾ ਦਿਓ ਭਾਈ।
ਮੇਰੀ ਗੱਲ ਸੁਣੋ, ਤੁਸੀਂ ਇਹਦੀ ਸਹੇਲੀ ਵਾਸਤੇ ਲੈਣੀ ਕਿ ਤੁਸੀਂ ਇਹਦੀ ਸਹੇਲੀ ਵਾਸਤੇ ਲੈਣੀ?
ਅਸੀਂ ਦੋਨਾਂ ਨੇ ਇੱਕ ਦੂਜੇ ਦੀ ਸਹੇਲੀ ਵਾਸਤੇ ਲੈਣੀ ਹੈ।
ਅਸੀਂ ਆਪਣੇ ਵਾਸਤੇ ਲੈਣਾ ਜੀ, ਮੈਂ ਇਹਦੀ ਸਹੇਲੀ ਵਾਸਤੇ ਲੈਣੀ ਆ।
ਮੈਂ ਇਹਦੀ ਸਹੇਲੀ ਵਾਸਤੇ ਲੈਣੀ ਹੈ।
ਮੈਨੂੰ ਇਦਾਂ ਲੱਗੇ। ਬਸ ਠੀਕ ਆ, ਠੀਕ ਆ, ਓਕੇ ਹੋ ਗਿਆ। ਤੁਸੀਂ ਇਦਾਂ ਕਰੋ, ਆਪਣੀ ਸਹੇਲੀ ਦਾ ਨੰਬਰ ਦਿਓ ਮੈਨੂੰ।
ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਵੀਰੇ। ਦੇਖੋ, ਜਿਹੜੀ ਇਹਦੀ ਸਹੇਲੀ ਸੀ ਨਾ, ਉਹ ਮੈਨੂੰ ਕਹਿੰਦੀ ਪਲੀਜ਼ ਬੇਬੀ ਮੈਨੂੰ ਕੁਛ ਗਿਫਟ ਕਰ ਦਿਓ।
ਬੇ- ਬੇ- ਬੇਬੀ ਕਿਉਂ, ਬੇਬੀ ਕਿਉਂ?
ਜਿਹੜੀ ਮੇਰੀ ਸਹੇਲੀ ਸੀਗੀ, ਠੀਕ ਹੈ, ਉਹਨਾਂ ਨੇ ਇਹਨੂੰ ਕਿਹਾ ਸੀਗਾ ਕਿ ਦੇਖੋ ਵੀਰੇ ਮੈਨੂੰ ਕੁਛ ਗਿਫਟ ਕਰ ਦਿਓ।
ਬੇਬੀ ਮੈਨੂੰ ਕਿਹਾ ਸੀ।
ਮੈਂ ਵੀਰੇ ਦੇਖੋ, ਮੇਰਾ ਨਾ ਇੱਕ ਲੌਜੀਕ ਆ ਕੰਮ ਕਰਨ ਦਾ, ਮੈਂ ਥੋੜਾ ਜਿਹਾ ਨਾ ਸੀਰੀਅਸ ਕੰਮ ਕਰਦਾ।
ਹਾਂਜੀ ਹਾਂਜੀ।
ਠੀਕ ਹੈ,
ਤੁਸੀਂ ਮੇਰੀ ਗੱਲ ਨੂੰ ਸਮਝੋ।
ਅੱਛਾ ਜੀ।
ਕਿੱਦਾਂ ਇਦਾਂ ਗੁੰਝਲ ਪੈ ਜਾਣੀ ਵਾਰੀ, ਇਹ ਸਿੱਖਣਾ ਪੈਂਦਾ।
ਹਾਓ ਹਾਓ,
ਇਹ ਥੱਲੇ ਕਰੋ। ਦੇਖੋ, ਮੈਂ ਤੁਹਾਡੀ ਸਹੇਲੀ ਦਾ ਨੰਬਰ ਲਵਾਂਗਾ, ਉਹ ਡਾਇਲ ਕਰੂੰਗਾ, ਉਹਨੂੰ ਪੁੱਛੂੰਗਾ, ਭਾਬੀ ਜੀ ਤੁਹਾਡੇ ਟੀ-ਸ਼ਰਟ ਕਿਹੜੇ ਸਾਈਜ਼ ਦੀ ਆਉਂਦੀ ਆ?
ਹੂੰ ਹੂੰ ਉਹ, ਕਿਉਂ ਦੱਸ ਦੇਣਾ, ਮੈਂ
ਮੈਂ ਦੱਸ ਦਿੰਦਾ ਜੀ।
ਤੈਨੂੰ ਉਹਦੀ ਸਹੇਲੀ ਦਾ ਸਾਈਜ਼ ਕਿੱਦਾਂ ਪਤਾ ਓਏ?
ਦੱਸੂਗਾ।
ਉਹਨਾਂ ਨੇ ਆਪ ਕਿਹਾ ਸੀ ਨਾ ਕਿ ਬੇਬੀ ਮੇਰੇ ਵਾਲੇ ਕੁਛ ਲੈ ਆਇਓ ਮੇਰੇ ਵਾਸਤੇ।
ਬੇਬੀ ਮੈਨੂੰ ਕਿਹਾ ਸੀ, ਬੇਬੀ
ਤੇ
ਬੇਬੀ ਤੈਨੂੰ ਕਿਹਾ ਸੀ, ਇਹਨੂੰ ਕਿਹਾ ਸੀ ਟੀ-ਸ਼ਰਟ ਲੈ ਆਇਓ।
ਮੈਨੂੰ ਕਿਹਾ ਸੀ, ਬੇਬੀ ਮੈਨੂੰ ਕਿਹਾ ਸੀ। ਹਾਂਜੀ, ਵੀਰਾ ਟੀ-ਸ਼ਰਟ ਲਿਆਇਓ।
ਵੀਰਾ ਲਿਖਿਆ ਹੋਵੇ
ਹਾਂ ਵੀਰਾ, ਮੇਰਾ ਲਾਡਲਾ ਵੀਰਾ ਹੈ।
ਹੈ ਨਹੀਂ।
ਨਹੀਂ
ਜੇ ਕਹੋ ਤਾਂ ਭਾਜੀ ਕਸ਼ਟ ਕਸ਼ ਕਰਾ ਦਿੰਦੇ ਆ।
ਨਹੀਂ ਚਾਹੀਏ ਚੌਵਨ ਚਾਲੀ ਨਹੀਂ ਚਾਹੀਦੀ ਚਾਹੀਦੀ ਚੌਵਨ ਸੰਤਾਂ ਨੂੰ।
ਯਾ ਹਸ਼, thank you.
ਇਹ ਇਹ ਪੈਸੇ ਨਹੀਂ ਹੈਗੇ ਮੇਰੇ ਕੋਲ।
ਭਾਜੀ ਪੈਸੇ ਦੀ ਗੱਲ ਨਹੀਂ ਹੈਗੀ, ਤੁਸੀਂ ਟੀ-ਸ਼ਰਟਾਂ ਵਿਖਾਉਂਦੇ ਕਿਉਂ ਨਹੀਂ ਪਏ ਹੈਗੇ?
ਅੱਛਾ, ਫਾਲਤੂ ਦੀ ਗੱਲ ਤੁਸੀਂ ਆਪ ਕਰੀ ਜਾਂਦੇ ਭਾਜੀ।
ਅਸੀਂ ਅਸੀਂ ਵੀਡੀਓ ਵੀ ਦੇਖੀਆਂ ਨੇ।
ਇਹ ਨਾ ਆਹ ਦੇਖੋ ਕਿੰਨੀ ਸੋਹਣੀ ਟੀ-ਸ਼ਰਟ ਆਹ ਦੇਖੋ। ਤੁਸੀਂ ਇਦਾਂ ਕਰੋ ਭਾਜੀ, ਲੜਨਾ ਨਹੀਂ, ਸਹੇਲੀ ਭਾਵੇਂ ਇਹਦੀ ਹੋਵੇ ਇਹਦੀ ਹੋਵੇ, ਠੀਕ ਆ।
ਵਾਓ।
ਆਹ ਰੱਖੋ ਭਾਜੀ, ਰੱਖ ਦੇ ਵੀਰੇ।
ਉਹ ਥੋੜੀ ਗਰਮੀ ਸੀ ਨਾ। ਹਾਂਜੀ ਹਾਂਜੀ।
ਆ ਪਾਣੀ ਡੁੱਲ ਗਿਆ। ਵਰਮਾ ਜੀ ਕੱਪੜਾ।
ਕਾਕਾ ਕੱਪੜਾ ਮਾਰ ਆ ਕੇ ਓਏ, ਅਸੀਂ ਟੀ-ਸ਼ਰਟ ਲੈਣੀ ਨੇ।
ਓਏ ਐਦਾਂ ਨਹੀਂ ਬੋਲਣਾ ਹੈਗਾ, ਤੇਰੇ ਜਿੱਡਾ ਮੁੰਡਾ ਉਹਦਾ।
ਹਾਂਜੀ।
ਹੈ
ਅੱਛਾ ਉਹ ਭਾਜੀ ਮੇਰੀ
ਚੱਲ ਯਾਰ, ਮੈਂ ਨਹੀਂ ਦੇਣੇ ਕੱਪੜੇ, ਚੱਲ।
ਨਹੀਂ,
ਗੱਲ ਦੇਖੋ, ਆਪਾਂ ਆਪਾਂ ਤੁਹਾਡੀ ਠੀਕ ਹੈ ਜੀ ਭਾਜੀ, ਸੌਰੀ ਜੀ, ਸੌਰੀ ਹੋ ਗਈ ਜੀ।
ਵਰਮਾ ਜੀ ਆਣਗੇ ਨਾ ਕੱਪੜਾ ਮਾਰਨ, ਸੋਰੀ ਮੰਗਣੀ ਆ।
ਓਕੇ, ਉੱਥੋਂ ਵੀ ਸਾਫ਼ ਕਰੋ, ਪਤਾ ਨਹੀਂ ਲੱਗਦਾ ਯਾਰ ਤੈਨੂੰ।
ਤੁਸੀਂ ਮੇਰੇ ਤੋਂ ਵੱਡੇ ਹੀ ਹੈਗੇ।
ਓਏ
ਉਹ ਨਹੀਂ, ਵੱਡੇ ਨੇ ਵੱਡੇ ਭਾਜੀ, ਜੇ ਗਲਤੀ ਹੋ ਗਈ ਸੌਰੀ ਮੈਨੂੰ ਕਹਿ ਦਿਓ, ਫਟਾਫਟ ਜਾਓ।
ਸੌਰੀ।
ਭਾਈ ਪਾਣੀ ਪੀ ਲਓ ਹੋਰ।
ਬਸ ਵੀਰੇ ਬਸ, ਪਾਣੀ ਹੁਣ ਡੁੱਬ ਜਾਣਾ ਉਹਨਾਂ ਨੇ।
ਨਹੀਂ ਨਹੀਂ ਭਾਈ,
ਆਹ ਦੇਖੋ ਵੀਰੇ, ਇਹ ਆ
ਇੱਥੇ ਨਾ ਰੱਖਿਓ ਭਾਜੀ, ਗਿੱਲਾ ਹਜੇ ਥੋੜਾ ਜਿਹਾ।
ਗਿੱਲਾ ਹੋਇਆ ਭਾਜੀ, ਵਰਮਾ ਜੀ ਨੂੰ ਆਟਾ ਹੀ ਨਹੀਂ ਹੈਗਾ।
ਮੈਂ ਵੀਰੇ ਇਦਾਂ ਕਰਕੇ ਨਾ ਇਦਾਂ ਦਿਖਾਣੀ ਸੀ ਤੁਹਾਨੂੰ। ਆਹ ਦੇਖੋ, ਇਹ ਇਹ ਸਿੰਘ ਵਾਲੀ ਆ ਭਾਜੀ, ਬਹੁਤ ਵਧੀਆ ਡਿਜ਼ਾਈਨ ਹੈਗਾ।
ਅੱਛਾ, ਓਕੇ, ਯਾ
ਇਹ ਨਾਲ ਹੀ ਇਹਦੇ ਨਾ ਸਹੇਲੀ ਵਾਸਤੇ,
ਹਾਂ, ਮੈਨੂੰ ਵੀ ਇਦਾਂ ਦਾ ਡਿਜ਼ਾਈਨ ਦਿਖਾਓ।
ਇਹ ਤਾਂ ਮੈਂ ਪਾਉਂਗਾ ਤੇ ਇਹਦੀ ਸਹੇਲੀ ਦੋਨੇ ਅਸੀਂ ਪਾਵਾਂਗੇ ਨਾ।
ਇਹ ਇਹ ਇਹਦੀ ਸਹੇਲੀ। ਬਿਲਕੁਲ ਲੜਨਾ ਨਹੀਂ ਵੀਰੇ, ਲੜਨਾ ਨਹੀਂਗਾ, ਸਾਡੇ ਕੋਲ ਵੈਰਾਈਟੀ ਬਹੁਤ ਆ।
ਮੇਰੀ ਸਹੇਲੀ ਏਦਾਂ ਪਾਊਗੀ ਨਾ
ਆਹ ਦੇਖ, ਹੁਣ ਆਹ ਤੂੰ ਪਾ ਲਈ, ਆਹ ਇਹਦੀ ਸਹੇਲੀ ਨੂੰ।
ਸਰਦਾਰ। ਹਾਂ ਹਾਂ, ਏਦਾਂ ਠੀਕ ਹੈ,
ਅਰੇ ਨਹੀਂ ਨਹੀਂ, ਇਹ
ਕਿਹੜਾ ਪਤਾ
ਏਦਾਂ ਠੀਕ ਹੈ।
ਇੱਥੇ ਇੱਥੇ
ਲੱਗਦਾ ਕੌਣ ਕਿਹਦੀ ਸਹੇਲੀ ਆ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ, ਡਨ ਹੋ ਗਿਆ ਵੀਰੇ, ਡਨ ਹੋ ਗਿਆ।
ਠੀਕ ਆ, ਆਹ ਚਾਰ ਪੀਸ।
ਤੁਹਾਡੀ ਗੱਲ ਬੜੀ ਵਧੀਆ ਲੱਗੀ ਮੈਨੂੰ, thank you.
ਗਰਮੀ ਆ, ਮੁਸਕ ਮਾਰਦਾ ਇੱਕ ਦੂਜੇ ਤੋਂ, ਤੂੰ ਜੱਫੀਆਂ ਪਾਉਣ ਨੂੰ ਫਿਰਦਾ ਪਿਆ ਵਾਂ ਹਰ ਥਾਂ ਤੇ, ਚੰਗੀ ਗੱਲ ਹੈ ਇਹ?
ਕਿਹੜਾ ਪਰਫਿਊਮ ਖਰਾਬ ਕੀਤਾ ਤੂੰ? ਆ ਵੀਰੇ ਚਾਰ ਹੋ ਗਏ ਭਾਈ।
ਗੰਦ ਜਾਂ ਨਾ ਹੋਵੇ ਤਾਂ।
ਓਹੋ ਸੌਰੀ, ਆ ਚਾਰ ਪੀਸ ਹੋ ਗਏ ਭਾਈ ਤੁਹਾਡੇ। ਇੱਕ ਮੈਂ ਹੋਰ ਬਹੁਤ ਵਧੀਆ ਡਿਜ਼ਾਈਨ ਦਿਖਾਣਾ, ਤੁਸੀਂ ਇੱਥੇ ਖੜੋ, ਇੱਥੇ ਇੱਥੇ ਆ ਇੱਥੇ ਖੜ ਵੀਰੇ, ਇੱਥੇ ਹਵਾ ਹਵਾ ਠੰਡੀ ਹੁੰਦੀ,
ਠੀਕ ਹੈ ਭਾਜੀ, ਦਿਖਾਓ ਜੀ। ਇਹੀ ਚੀਜ਼ ਦੀ ਵੇਟ ਕਰ ਰਿਹਾ ਸੀ ਮੈਂ, ਜਿਹੜਾ ਡਿਜ਼ਾਈਨ ਦੇਖਣੇ ਨਾ ਮੈਂ।
ਹਾਂ ਹਾਂ ਹਾਂ,
ਇੱਥੇ ਖੜ ਜਾ।
ਭਾਜੀ ਭਾਜੀ ਇੱਧਰ ਆ ਜਾਓ, ਇੱਧਰ ਆ ਜਾਓ, ਉੱਧਰ ਨਹੀਂ ਜਾਣਾ ਹੈਗਾ, ਉੱਧਰ ਗੱਲਾ ਹੈਗਾ, ਉਹ 'ਚ ਪੈਸੇ ਹੈਗੇ, ਚੋਰੀ ਹੋ ਜਾਂਦੀ ਹੈਗੀ।
ਨਹੀਂ ਨਹੀਂ ਭਾਜੀ, ਗੱਲਾਂ ਨਹੀਂ ਹੈਗਾ ਜੀ, ਮੈਂ ਤਾਂ ਏਸੀ ਚੈੱਕ ਕਰ ਰਿਹਾ ਸੀ ਕਿਹੜੀ ਕੰਪਨੀ ਦਾ ਇਹ ਮਿਸਤਰੀ ਮਿਸਤਰੀ ਜਿਹੜੀ ਕਹਿ ਰਹੇ ਸੀ।
ਆਹ ਦੇਖੋ
ਵਾਹ ਭਾਜੀ, ਇਹ ਤਾਂ
ਬਗਰੂ।
ਬਾਗਰੂ।
ਗੱਭਰੂ ਲਿਖਿਆ ਏ।
ਹਾਂ ਨਹੀਂ ਨਹੀਂ, ਬਗਰੂ ਮੁੰਡਾ ਜਿਹੜਾ ਆਪਾਂ ਨੂੰ ਬਣਾ ਕੇ ਦਿੰਦਾ ਨਾ, ਗੱਭਰੂ ਲਿਖਿਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਭਾਜੀ।
ਅੱਛਾ ਅੱਛਾ, ਬ
ਨਹੀਂ ਭਾਜੀ, ਇਹਦੇ ਇਹ ਤੇ ਲਿਖਿਆ ਹੋਇਆ ਵਾ ਗੱਭਰੂ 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 ਗੱਭਰੂ, ਮਤਲਬ ਕਿੰਨੇ ਸਾਰੇ ਕਾਪੀ ਪੇਸਟ ਕੀਤੇ ਹੋਏ ਆ, ਪਰ ਜੋ ਆਰਟੀਕਲ ਹੈ ਨਾ
ਹਾਂਜੀ ਭਾਜੀ ਹਾਂਜੀ, ਆਹ ਦੇਖੋ,
ਵਾਹ
ਪੰਜਾਬ।
ਆਹ ਦੇਖੋ ਭਾਜੀ ਪੰਜਾਬ।
ਭਾਜੀ,
ਯਾਰ
ਕੋ ਕੋਈ
ਟੀ-ਸ਼ਰਟ
ਮਾਰਨਾ
ਗੱਲ ਨਹੀਂ,
ਟੀ-ਸ਼ਰਟ
ਵੀਰੇ ਉਹਦੇ
ਮੈਂ ਨਹੀਂ ਮਾਰਿਆ ਵੀਰੇ, ਮੈਂ ਨਹੀਂ ਮਾਰਿਆ
ਵਿੱਚ ਕੁਝ ਹੈਗਾ ਜੀ? ਸਾਇਆ ਜੀ।
ਸਾਇਆ ਨਹੀਂ ਭਾਜੀ, ਇਹ ਅਸੀਂ ਅੱਜ ਕੱਲ੍ਹ ਤੱਕ ਅੱਜ ਤੱਕ ਕਮਾਇਆ ਹੈ ਜੀ ਜੇਪੀ ਪੰਜਾਬੀ 'ਚ।
ਸਾਇਆ ਨਹੀਂ, ਸਾਇਆ ਨਹੀਂ, ਸੂਈ ਹੋਣੀ ਆ ਉਹ ਜਿਹੜਾ ਮਾਲੀ ਨੇ ਛੱਡਤੀ ਹੋਣੀ ਫਿਰ ਤੁਸੀਂ।
ਹਾਂਜੀ ਹਾਂਜੀ, ਆਹ ਦੇਖੋ ਭਾਜੀ, ਊੜਾ ਐੜਾ ਈੜੀ ਸੱਸਾ ਹਾ ਕੱਕਾ ਖੱਖਾ ਗੱਗਾ ਗੱਗਾ ਅੰਗਾ। ਆਹ ਟੀ-ਸ਼ਰਟ ਬੜੇ ਵਧੀਆ ਜੀ, ਆਹ ਵੀ ਸੋਹਣਾ।
ਆ ਵੀ ਬਹੁਤ ਸੋਹਣਾ ਜੀ।
ਆਹ ਇੱਕ ਹੋਰ ਲਓ ਭਾਈ ਇਹ।
ਇਹ ਮੈਂ ਨਾ ਜਿਹੜੀ ਇਹਦੀ ਸਹੇਲੀ ਹੈ ਨਾ, ਉਹਦੇ ਭਰਾ ਨੂੰ ਗਿਫਟ ਕਰਕੇ ਇੰਪ੍ਰੈਸ ਕਰੂੰਗਾ ਵੇ।
ਯਾਰ ਉਹਨੂੰ ਮੈਂ ਕਰੂੰਗਾ ਯਾਰ ਗਿਫਟ।
ਯਾਰ ਵੀਰੇ ਮੈਨੂੰ ਇਹ ਨਹੀਂ ਸਮਝ ਆਈ ਤੇਰਾ ਸਾਲਾ ਕਿ ਉਹਦਾ ਸਾਲਾ ਹੈ ਸਾਲਾ।
ਨਹੀਂ ਨਹੀਂ, ਮਤਲਬ ਮੈਂ ਤੁਹਾਨੂੰ ਦੱਸਦਾ।
ਚੱਲ ਵੀਰੇ ਛੱਡ ਪਰੇ, ਆਪਾਂ ਕੀ ਲੈਣਾ।
ਠੀਕ ਆ, ਓਕੇ।
ਆਹ ਦੇਖ ਵੀਰੇ ਇਹ, ਹਾਂ ਹਾਂ ਉਹੀ ਉਹੀ ਵੀਰੇ ਗੱਲ ਇਦਾਂ, ਆਹ ਟੀ-ਸ਼ਰਟ ਤੁਸੀਂ ਦੇਖੋ, ਮਾਂ ਕਹਿੰਦਾ ਜੀ ਬੰਨਿਆ ਜਾਊਗਾ ਨਜ਼ਾਰਾ।
ਤੂੰ ਕੌਣ ਮੈਂ ਖਾਮ ਖਾ। ਹਾਂਜੀ ਹਾਂਜੀ
ਆਹ ਦੇਖੋ ਪੰਜਾਬ, ਪੰਜਾਬੀ ਦੇ ਪੰਜਾਬੀ ਦਾ, ਆਪਾਂ ਪੰਜਾਬ ਦੇ ਵਾਸੀ ਹਾਂ, ਪੰਜਾਬ ਦੇ ਲਈ ਜੀਣਾ, ਪੰਜਾਬ ਦੇ ਲਈ ਮਰਨਾ, ਜੋ ਵੀ ਕਰਨਾ ਪੰਜਾਬ 'ਚ ਹੀ ਕਰਨਾ, ਠੀਕ ਆ।
ਬਸ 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 ਠੀਕ ਹੈ।
ਭਾਈ, ਪਿੱਛੇ ਵੀ ਲਾਈਨ ਬਹੁਤ ਸੋਹਣੀ ਲਿਖੀ, ਮੈਂ ਹੁਣੀ ਪੜ੍ਹੀ ਹੈ ਜੀ।
ਹਾਂਜੀ ਹਾਂਜੀ, ਮਾਂ ਬੋਲੀ ਨੂੰ ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ।
ਭਾਜੀ ਬਹੁਤ ਸੋਹਣੇ ਆਰਟੀਕਲ ਆ ਜੀ, ਬਹੁਤ ਸੋਹਣੇ। ਮੈਂ ਕਹਿੰਦਾ ਸਿਰਾ ਆਰਟੀਕਲ ਬਣਾਏ ਤੁਸੀਂ ਜੀ, ਤੇ ਸਾਨੂੰ ਪਸੰਦ ਆਏ ਆ ਬਹੁਤ ਜ਼ਿਆਦਾ।
ਕਿੰਨੇ ਪੈਕ ਕਰਦਾ? ਮੈਂ ਲਿਫਾਫਾ ਲੈ ਕੇ ਆਇਆ ਭਾਜੀ।
ਤੇ ਪੈਕ ਨਹੀਂ, ਮੇਰੀ ਗੱਲ ਸੁਣੋ ਵੀਰੇ, ਮੇਰੀ
ਇੱਕ ਮਿੰਟ, ਗੱਲ ਤਾਂ ਸੁਣੋ, ਗੱਲ ਤਾਂ ਸੁਣੋ।
ਹਾਂਜੀ ਭਾਜੀ, ਹਾਂਜੀ ਚਾਰ ਇਹ ਹੋ ਗਏ ਭਾਜੀ, ਸੱਤ ਪੰਜ ਗਿਆਰਾਂ ਪੀਸ ਹੋ ਗਏ ਭਾਜੀ।
ਗੱਲ ਸੁਣੋ। ਮੈਂ ਇਹ ਦੇਖ ਲਿਆ ਤੇ ਮੈਂ ਇਹਦੀ ਇੱਕ ਉਹਦਾ ਛੋਟਾ ਭਰਾ ਵੀ ਹੈਗਾ ਨਿੱਕਾ ਜਿਹਾ ਵਾ ਤੇ
ਛੋਟਾ ਲਓ ਭਾਜੀ, ਛੋਟਾ ਛੋਟਾ ਸਰ, ਇਹ ਛੋਟੀ ਛੋਟਾ ਭਰਾ ਦੇ ਛੋਟੀ ਸਰਦਾਰਨੀ ਦੇ ਦਈਏ,
ਹਾਂ ਹਾਂ ਹਾਂ
ਉਹ ਇੱਕ ਮਿੰਟ, ਇਹਦੀ ਸਹੇਲੀ ਦੀ ਛੋਟੀ ਭੈਣ ਵੀ ਹੈਗੀ, ਉਹਦੇ ਲਈ ਵੀ ਚਾਹੀਦਾ।
ਛੋਟੀ ਸਰਦਾਰਨੀ ਆ ਲਓ ਭਾਜੀ।
ਮੇਰੀ ਗੱਲ ਸੁਣੋ,
ਆ ਲਓ, ਚਾਰ ਪੀਸ ਇਹ ਪੈਕ ਕਰ ਦਿੰਦੇ
ਕਰ ਦੋ ਕਰ ਦੋ
ਚਾਰ ਪੀਸ ਇਹ ਹੋ ਗਏ, ਠੀਕ ਵਾ।
ਹਨਾ।
ਇਹ ਇਹ ਤੁਸੀਂ ਪੈਕ ਕਰ ਦਿਓ।
ਪ੍ਰਿੰਟਿੰਗ ਬੜੀ ਵਧੀਆ ਸਾਡੀ ਪ੍ਰਿੰਟਿੰਗ।
ਹਾਂਜੀ,
ਤੇ ਸਾਰਾ ਬਿੱਲ ਕਿੰਨਾ ਹੋ ਗਿਆ ਮਿਲਾ ਕੇ ਇਹਨਾਂ ਦਾ?
ਇਹ ਤਕਰੀਬਨ ਬਣ ਹੀ ਜਾਣਾ ਜੀ ਗਿਆਰਾਂ ਕੁ ਹਜ਼ਾਰ ਰੁਪਇਆ,
ਬਸ ਗਿਆਰਾਂ ਹਜ਼ਾਰ ਰੁਪਇਆ।
ਨਹੀਂ ਬਾਰਾਂ ਦੇ ਦਿਓ,
ਚਲੋ ਠੀਕ ਹੈ, ਇੱਕ ਅੱਧੀ ਟੀ-ਸ਼ਰਟ ਹੋਰ ਲਾ ਦਿਓ ਹਜ਼ਾਰ ਰੁਪਏ ਦੀ,
ਹੋਰ ਲਾ ਦੋ, ਬਾਰਾਂ ਕਰ ਦਿਓ ਪੂਰਾ।
ਕਰ ਦਾਂਗੇ ਭਾਜੀ।
ਬ ਬਾਰਾਂ ਹੋ ਜਾਊਗਾ।
ਹਾਂਜੀ ਹਾਂਜੀ, ਲਿਫਾਫਾ ਫਰੀ ਆ ਜੀ,
ਤੇ
ਹੈ ਜੀ।
ਲਿਫਾਫਾ ਫਰੀ ਆ ਜੀ।
ਲਿਫਾਫਾ, ਹਾਂਜੀ ਹਾਂਜੀ, ਕੋਈ ਚੱਕਰ ਸਾਡੇ।
ਅੱਛਾ ਮੇਰੀ ਗੱਲ ਸੁਣੋ, ਆਹ ਸਾਰਾ ਸਮਾਨ ਨਾ ਤੁਸੀਂ ਸਾਈਡ ਕਰਕੇ ਰੱਖ ਦਿਓ,
ਜੀ ਕਰਤਾ ਜੀ।
ਹੁਣ ਇਹ ਅਸੀਂ ਅਗਲੀ ਵਾਰੀ ਲੈ ਜਾਂਗੇ ਜਾਂਦੇ ਹੋਏ ਇੱਥੋਂ।
ਤੇ ਅੱਜ
ਅੱਜ ਤਾਂ ਅਸੀਂ ਦੇਖਦੇ ਹੋਏ ਵੜ ਗਏ ਸੀਗੇ ਨਾ, ਮੈਂ ਕਿਹਾ ਭਾਜੀ ਨੇ ਸ਼ੋਪ ਖੋਲ੍ਹੀ ਜੇ ਪੀ ਪੰਜਾਬੀ ਇੰਸਟੀਚਿਊਟ ਵਿਲੇਜ ਵਿੱਚ ਹਵੇਲੀ ਦੇ ਨਾਲ ਹੀ, ਫਿਰ ਜਾ ਕੇ ਆਉਣਾ ਬਣਦਾ ਵਾ, ਫਿਰ ਤਾਂ ਕਰਕੇ ਅਸੀਂ ਆ ਗਏ।
ਦੇਖ ਕੇ ਆਈਏ, ਟਾਈਮ ਦੇਖ ਕੇ।
ਹੁਣ ਨਹੀਂ ਲੈ ਕੇ ਜਾਣਾ?
ਹੁਣ ਕੀ ਕਰਨੇ, ਹੁਣ ਕਿਹੜਾ ਸਹੇਲੀ ਨਾਲ ਆ ਗਈ ਸਾਡੇ, ਜਦੋਂ ਨਾਲ ਲੈ ਕੇ ਆਵਾਂਗੇ ਕੀ ਪਤਾ ਖੋਰੇ ਵੀਹ ਹਜ਼ਾਰ ਦਾ ਸਮਾਨ ਬਣ ਜੇ।
ਤੀਹ ਦਾ ਵੀ ਬਣ ਸਕਦਾ, ਇਦਾਂ ਦੀ ਕੋਈ ਗੱਲ ਨਹੀਂ।
ਹਾਂ ਚੁੱਪ। ਉਹ ਭਾਜੀ ਖੋਲ ਦੋ ਯਾਰ, ਅੰਦਰ ਤਾਂ ਗਰਮੀ ਬੜੀ ਆ।
ਮੈਨੂੰ ਪਤਾ ਸੀ ਸਾਲਿਓ ਏਸੀ ਦੀ ਹਵਾ ਖਾਣ ਆਏ ਤੁਸੀਂ।
ਖੋਲ ਦੇ ਵੀਰੇ, ਇੱਥੇ ਤਾਂ ਏਸੀ ਵੀ ਨਹੀਂ ਲੱਗਿਆ ਹੋਇਆ।
ਜਿੰਨਾ ਸਾਲੇ ਤੁਸੀਂ ਠੰਡੇ ਹੋਏ ਨਾ, ਉਹਨੇ ਗਰਮ ਕਰਕੇ ਭੇਜੂ।
ਓਏ ਆਪਦੇ ਵੱਡੇ ਭਰਾ ਦੇ ਛੋਟੇ ਵੀਰ, ਗੇਟ ਖੋਲ ਦੇ।
ਉਹ ਵੀਰੇ, ਕੱਪੜੇ ਭਿੱਜ ਗਏ ਆ, ਮੁਸਕ ਮਾਰਦੀ ਆ ਅੰਦਰੋਂ ਦੀ, ਗੇਟ ਖੋਲ ਦੇ।
ਪਹਿਲਾਂ ਵੀ ਮਾਰ ਰਹੀ ਸੀ ਮੁਸਕ, ਅੰਦਰ ਆਏ ਹੋ ਤਾਂ ਤੁਸੀਂ ਠੀਕ ਹੋਏ ਹੋ।
ਗਰਮੀ ਬਹੁਤ ਆ
ਤੈਨੂੰ ਮੈਂ ਕਹਿ ਰਿਹਾ ਸੀਗਾ ਨਾ, ਤੂੰ ਮੈਨੂੰ ਮਰਵਾਏਂਗਾ ਕਿਸੇ ਦਿਨ, ਦੇਖ ਲਾ ਹੁਣ ਕੀ ਹੋ ਗਿਆ ਵਾ।
ਵੀਰੇ, ਮੈਨੂੰ ਲੱਗਦਾ ਇਹਨਾਂ ਨੇ ਨਾ ਆਪਾਂ ਨੂੰ ਸੁੱਕਾ ਨਹੀਂ ਜਾਣ ਦੇਣਾ।
ਆ ਇੱਕ ਦੂਜੇ ਦੀਆਂ ਮਿੰਨਤਾਂ ਕਰ ਲਓ, ਮੈਂ ਤਾਂ ਨਹੀਂ ਕੱਢਦਾ।
ਬਾਈ ਹੁਮਸ ਬਹੁਤ ਆ ਯਾਰ, ਪਤਾ ਨਹੀਂ ਕੌਣ ਕੱਪੜੇ ਚੇਂਜ ਕਰਕੇ ਗਿਆ ਵਾ, ਗੈਸ ਮਾਰੀ ਉਹਨੇ ਇੱਥੇ।
ਬੇਹੋਸ਼ ਹੋ ਜਾਓਗੇ, ਫੋਨ ਕਰ ਦਿਓ, ਮੈਂ ਲੈਣ ਆ ਜਾਊਂਗਾ।
ਬੱਤਾ ਲੈ ਕੇ ਰੱਖ ਲਈ ਬਾਹਰ ਵੀਰੇ, ਲੈਮਨ ਵਾਲਾ।
ਹਾਂ, ਮੇਰੀ ਭੂਆ ਦਾ ਮੁੰਡਾ ਤੂੰ।
ਬਹੁਤ ਮੁਸਕ ਆਉਂਦੀ ਪਈ ਆ ਵੀਰੇ।
ਇੱਕ ਸ਼ਰਤ ਤੇ ਛੱਡੂੰਗਾ, ਇੱਕ ਇੱਕ ਟੀ-ਸ਼ਰਟ ਲੈਣੀ ਪਊਗੀ।
ਹਾਂਜੀ।
ਹਾਂ ਹਾਂ ਵੀਰੇ,
ਹਾਂਜੀ ਹਾਂਜੀ ਵੀਰੇ, ਠੀਕ ਆ, ਡਨ ਹੋ ਗਿਆ।
ਸਹੁੰ ਖਾਓ, ਸਹੁੰ ਖਾਓ ਬਾਬਾ ਚਿਕੜ ਦੁੰਬਾ ਦੀ।
ਮਜ਼ਦੂਰ ਆ, ਮਜ਼ਦੂਰ ਆ।
ਬਾਬਾ ਦੀ ਆ ਜਾਓ, ਆ ਜਾਓ।
ਜੈ ਬਾਬਾ ਚਿਕੜ ਦੁੰਬਾ।
ਟੀ ਸ਼ਰਟ ਦਿਖਾ ਦਿਖਾ ਦੋ।
ਦਿਖਾ ਤਾਂ ਦਿੱਤੀਆਂ, ਤੁਸੀਂ ਲੈ ਲਓ ਹੁਣ।
ਐ ਵਾਲੀ ਮੇਰੀ ਹੋ ਗਈ,
ਠੀਕ ਆ,
ਵੀਰ ਜੀ, ਇਹ ਵਾਲੀ ਮੇਰੀ
ਐ ਮੇਰੀ ਹੋ ਗਈ।
ਇੱਕ ਲੈਣਾ ਬਾਈ, ਦੋ ਹਜ਼ਾਰ ਰੁਪਏ ਦੇ ਦਿਓ।
ਹੈ।
ਦੋ ਹਜ਼ਾਰ ਵੀਰੇ, ਇਹ ਤਾਂ ਤੈਨੂੰ ਸਸਤੀ ਦੇ ਰਿਹਾ।
ਆ ਦੋ ਹਜ਼ਾਰ ਦੀ ਆ,
ਨੌ ਸੌ ਨੜਿਨਵੇਂ ਦੀ ਇਹ ਆ, ਨੌ ਸੌ ਨੜਿਨਵੇਂ ਦੀ ਇਹ ਆ, ਦੋ ਹਜ਼ਾਰ ਹੀ ਹੋ ਗਿਆ। ਦੋ ਰੁਪਏ ਮੋੜ ਦੂੰਗਾ ਇਮਾਨਦਾਰੀ ਨਾਲ ਅਗਲੀ ਵਾਰੀ।
ਦੇ ਦੇ ਯਾਰ।
ਨਾਲ ਇੱਕ ਗੱਲ ਯਾਦ ਰੱਖੋ, ਗਰਮੀਆਂ ਦੇ ਦਿਨ ਆ ਨਾ, ਕਿਸੇ ਸਮਾਰਟ ਸਮਝਦਾਰ ਬੰਦੇ ਦੀ ਦੁਕਾਨ ਤੇ ਨਾ ਜਾਇਆ ਕਰੋ। ਦੱਸੋ ਕਿਉਂ?
ਕਿਉਂ?
ਮੈਨੂੰ ਪਤਾ ਸਾਲਿਓ ਤੁਸੀਂ ਹਵਾ ਖਾਣ ਆਏ ਸੀ। ਏਸੀ ਲਵਾਇਆ, ਬਜਾਜ ਤੋਂ ਲਿਆ, ਨੋਵਲਟੀ ਵਾਲੇ ਤੋਂ, ਸੌ ਰੁਪਏ ਬਚਦਾ,
ਅਸੀਂ ਵੀ ਬਜਾਜ।
ਵਾਹ, ਅਸੀਂ ਵੀ ਬਾਜ਼ਾਰ ਤੇ ਆਏ ਆ, ਸੌ ਰੁਪਏ ਤੇਲ ਪਵਾ ਕੇ ਸਾਡੇ ਕੋਲ ਵੀ ਨਹੀਂ ਬਚਦਾ।
ਸਾਨੂੰ ਸਾਲਾ ਸੌ ਵੀ ਨਹੀਂ ਬਚਦਾ। ਹਾਂ, ਫਿਰ ਇਦਾਂ ਵਾ ਨਾ, ਦੇਖੋ ਇਮਾਨਦਾਰੀ ਨਾਲ ਤੁਸੀਂ ਨਾ ਪੈਸੇ ਦੇ ਦਿਓ, ਸਮਾਨ ਲੈ ਲੱਭ।
ਪੈਸੇ ਲੱਭਦਾ ਤਾਂ ਪਿਆ ਵਾਂ। ਆ ਆ ਪੰਜ ਸੌ
ਭੈਣ ਦੇ ਵੀਰਾ, ਕਿੱਥੇ ਪੈਸੇ ਲੁਕੋਏ?
ਯਾਦ ਆ ਗਿਆ, ਯਾਦ ਆ ਗਿਆ
ਉਦੋਂ ਜੱਟ ਨੋਟ ਜੁੱਤੀ ਤੋਂ ਕੱਢਦਾ। ਲੈ ਪੰਜ ਸੌ ਦੇ ਵੀਰੇ, ਪੰਜ ਸੌ ਯਾਰ, ਯਾਰ ਤੂੰ ਤਾਂ ਦੇ ਦੇ ਵੀਰੇ।
ਹਾਂ ਦੇ ਰਿਹਾ ਯਾਰ।
ਤੇਰਾ ਭਲਾ ਹੋ ਜੇ। ਇੱਥੇ ਤੇਰਾ ਇੱਥੇ ਉੱਤੇ ਰੱਖ ਦੇ,
ਵੀਰੇ। ਥੋੜੇ ਜਿਹੇ ਤਾਂ ਪੈਸੇ ਮੋੜ ਦੋ ਯਾਰ, ਚੀਜੀ ਖਾਣੀ ਸੀ।
ਮੋੜਾਂਗੇ ਅਗਲੀ ਵਾਰੀ, ਖਵਾਨੇ ਤੈਨੂੰ।
ਉਹ ਮੇਰਾ ਨਾ ਥੋੜਾ ਸਲਾਬ ਗਿਆ ਨੋਟ, ਉਹ ਮੈਂ ਜਾੜ ਚ ਜਾੜ ਚ ਫਸਾਇਆ ਸੀ ਨੋਟ।
ਗਿੱਲਾ ਜਿਹਾ ਹੋ ਗਿਆ ਨਾ।
ਮੇਰੇ ਵਾਲੇ ਚ ਥੋੜੀ ਮੁਸ਼ਕ ਜੀ ਆਉਂਦੀ ਹੋਈ ਜਰਾਬ ਦੀ।
ਆ ਆ ਲਓ ਵੀਰੇ। ਦੇਖੋ ਵੀਰੇ, ਗੱਲ ਏਦਾਂ, ਜਦੋਂ ਵੀ ਗਰਮੀ ਹੋਵੇ ਨਾ, ਦੁਕਾਨਾਂ ਤੇ ਉਦੋਂ ਜਾਓ ਜਦੋਂ ਸਮਾਨ ਲੈਣਾ। ਐਵੇਂ ਹਵਾ ਖਾਣ ਚੱਲ ਜਾਂਦੇ ਹੋ, ਤੁਹਾਨੂੰ ਪਤਾ ਬਿੱਲ ਕਿੰਨਾ ਆਉਂਦਾ ਬਿਜਲੀ ਦਾ?
ਫੜਾ ਯਾਰ, ਗੱਲਾਂ ਮਾਰੀ ਜਾਂਦਾ ਐਵੇਂ।
ਵੀਰੇ, ਬ੍ਰਾਂਡ ਤਾਂ ਦਿਖਾ ਦੇਣਾ ਸਾਡਾ, ਜੇ ਪੀ ਪੰਜਾਬੀ ਈਸਟਵੁੱਡ ਵਿਲੇਜ।
ਚਾਰ ਵਾਰੀ ਨਾਮ ਲਾਤਾ ਮੈਂ।
ਪ੍ਰਮੋਸ਼ਨ ਕਰਕੇ ਚੱਲੇ ਵੀਰੇ।
ਹਾਂ ਚੱਲ ਯਾਰ,
ਪੰਜ ਵਾਰੀ ਮੈਂ ਸੁਣ ਲਿਆ।
ਗੱਲ ਤਾਂ ਸੁਣ ਲੈ ਵੀਰੇ, ਇੱਕ ਗੱਲ ਤਾਂ ਦੱਸਣੀ ਭੁੱਲ ਗਿਆ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਮੇਰੀ ਨਾ ਇੱਕ ਦੂਰ ਦੀ ਭੂਆ ਰਿਕਸ਼ਾ ਚਲਾਉਂਦੀ ਆ।
ਹਾਂ ਹਾਂ। ਅੱਛਾ, ਰਿਕਸ਼ਾ ਚਲਾਉਂਦੇ ਦੂਰ ਚਲ ਗਈ।
ਦੱਸੋ ਦੂਰ ਦੀ ਕਿਵੇਂ ਹੋਈ? ਤੁਸੀਂ ਵੀ ਚੱਲ ਦੋ, ਚਲੋ ਨਿਕਲੋ।
ਚੱਲ ਯਾਰ।
ਹਾਂ, ਖਾਮ ਖਾ ਹਵਾ ਖਾਣ ਆ ਜਾਂਦੇ ਆ।